ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਅੱਜ ਦੀ ਗੱਲਬਾਤ ਬਹੁਤ ਹੀ ਦਿਲਚਸਪ ਹੈ, ਕਿਉਂਕਿ ਆਪਾਂ ਨੇ ਅੱਜ ਗੱਲ ਕਰਨੀ ਹੈ ਭਾਰਤ ਵਿੱਚ ਕਰੰਸੀ ਨੋਟ ਕਿਵੇਂ ਡਿਜ਼ਾਈਨ ਕੀਤੇ ਜਾਂਦੇ ਔਰ ਕੀ ਇਹਦੇ ਉੱਪਰ ਜਿਹੜੀ ਗੰਜੇ ਗਾਂਧੀ ਦੀ ਫੋਟੋ ਲੱਗੀ ਹੋਈ ਹੈ, ਕੀ ਬਦਲੀ ਜਾ ਸਕਦੀ ਹੈ ਕਿ ਨਹੀਂ। ਹੋਰ ਵੀ ਕਰੰਸੀ ਨਾਲ ਜੁੜੀਆਂ ਦਿਲਚਸਪ ਗੱਲਾਂ ਤੁਹਾਨੂੰ ਸੁਣਾਵਾਂਗੇ ਅੱਜ। ਸੋ ਬਣੇ ਰਹਿਣਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਵੀਡੀਓ ਦੇ ਨਾਲ ਨਾਲ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤਾਂ ਦੋਸਤੋ, ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੇ ਭਾਰਤ ਦੇ ਕਰੰਸੀ ਨੋਟਾਂ ਤੇ ਦੇਵੀ ਲਕਸ਼ਮੀ ਅਤੇ ਗਣਪਤੀ ਦੀਆਂ ਫੋਟੋਆਂ ਛਾਪਣ ਦੀ ਮੰਗ ਕਰਕੇ ਹਲਚਲ ਮਚਾਤੀ ਸੀ ਔਰ ਇਸ ਤੋਂ ਬਾਅਦ ਦੇਸ਼ ਭਰ ਦੇ ਕਈ ਸਿਆਸੀ ਆਗੂਆਂ ਨੇ ਇਦਾਂ ਦੀਆਂ ਮੰਗਾਂ ਦਾ ਪ੍ਰਗਟਾਵਾ ਕੀਤਾ। ਕਰੰਸੀ ਨੋਟਾਂ ਤੇ ਉੱਘੀਆਂ ਸ਼ਖਸੀਅਤਾਂ ਦੀਆਂ ਤਸਵੀਰਾਂ ਛਾਪਣ ਦੀਆਂ ਪਹਿਲੇ ਵੀ ਕਈ ਵਾਰ ਮੰਗਾਂ ਉੱਠੀਆਂ। ਇਹਦੇ ਤਹਿਤ ਰਾਜਾ ਸ਼ਿਵਾਜੀ, ਬਾਬਾ ਸਾਹਿਬ ਅੰਬੇਦਕਰ ਤੋਂ ਲੈ ਕੇ ਵਿਨਾਇਕ ਸਾਵਰਕਰ, ਬਾਲਾ ਸਾਹਿਬ ਠਾਕਰੇ, ਨਰਿੰਦਰ ਮੋਦੀ ਦੀਆਂ ਤਸਵੀਰਾਂ ਕਰੰਸੀ ਨੋਟ ਛਾਪਣ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਭਾਰਤੀ ਕਰੰਸੀ ਨੋਟਾਂ ਤੇ ਮਹਾਤਮਾ ਗਾਂਧੀ ਦੀ ਫੋਟੋ ਲੱਗੀ ਹੋਈ ਹੈ। ਤਾਂ ਅਰਵਿੰਦ ਕੇਜਰੀਵਾਲ ਕਹਿੰਦਾ ਕਿ ਕਰੰਸੀ ਨੋਟ ਦੇ ਦੂਜੇ ਪਾਸੇ ਗਣਪਤੀ ਔਰ ਲਕਸ਼ਮੀ ਦੀ ਫੋਟੋ ਲਾਈ ਜਾਵੇ, ਜਦਕਿ ਗਾਂਧੀ ਦੀ ਫੋਟੋ ਨੂੰ ਉਦਾਂ ਹੀ ਰੱਖਿਆ ਜਾਵੇ। ਜੂਨ ਮਹੀਨੇ 'ਚ ਵੀ ਸਾਬਕਾ ਰਾਸ਼ਟਰਪਤੀ APJ Abdul Kalam ਤੇ ਲੇਖਕ ਰਵਿੰਦਰਨਾਥ ਟੈਗੋਰ ਦੀਆਂ ਫੋਟੋਆਂ ਲਾਉਣ ਦੀ ਮੰਗ ਉੱਠੀ ਸੀ। ਹਾਲਾਂਕਿ ਰਿਜ਼ਰਵ ਬੈਂਕ ਨੇ ਇਹ ਕਹਿ ਕੇ ਇਸ ਚਰਚਾ ਨੂੰ ਖਤਮ ਕਰਤਾ ਸੀ ਕਿ ਮਹਾਤਮਾ ਗਾਂਧੀ ਦੀ ਫੋਟੋ ਨੂੰ ਬਦਲਣ ਦਾ ਕੋਈ ਇਰਾਦਾ ਨਹੀਂ ਹੈ। ਕਰੰਸੀ ਨੋਟਾਂ ਤੇ ਫੋਟੋਆਂ ਬਦਲਣ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਇਹਨੂੰ ਲੈ ਕੇ ਕੁਝ ਸਮੇਂ ਤੋਂ ਸਿਆਸਤ ਵੀ ਗਰਮਾਈ ਹੋਈ ਸੀ। ਤਾਂ ਕੁਝ ਦਿਨ ਗੱਲਬਾਤ ਚੱਲਦੀ ਰਹੀ ਤੇ ਕੁਝ ਦਿਨਾਂ ਬਾਅਦ ਫਿਰ ਖਤਮ ਹੋ ਜਾਂਦੀ ਸੀ। ਪਰ ਕੀ ਸਿਆਸੀ ਆਗੂਆਂ ਦੀ ਮੰਗ ਅਨੁਸਾਰ ਨੋਟਾਂ ਤੇ ਫੋਟੋਆਂ ਸੱਚਮੁੱਚ ਬਦਲੀਆਂ ਜਾ ਸਕਦੀਆਂ? ਭਾਰਤੀ ਕਰੰਸੀ ਨੋਟ ਕੌਣ ਡਿਜ਼ਾਈਨ ਕਰਦਾ ਤੇ ਉਹਨਾਂ ਨੂੰ ਕੌਣ ਮਨਜ਼ੂਰੀ ਦਿੰਦਾ ਤੇ ਛਾਪਦਾ ਹੈ? ਤਾਂ ਦੋਸਤੋ, ਭਾਰਤ ਵਿੱਚ ਜਦੋਂ ਮੁਦਰਾ ਨੋਟਾਂ ਤੇ ਸਿੱਕਿਆਂ ਦੀ ਗੱਲ ਆਉਂਦੀ ਹੈ ਤਾਂ ਇਹਨਾਂ ਦੀ ਛਪਾਈ ਸੰਬੰਧੀ ਅਧਿਕਾਰ ਭਾਰਤੀ ਰਿਜ਼ਰਵ ਬੈਂਕ ਅਤੇ ਭਾਰਤ ਸਰਕਾਰ ਕੋਲ ਹੈ। ਰਿਜ਼ਰਵ ਬੈਂਕ ਦਾ ਕੇਂਦਰੀ ਬੋਰਡ ਕਰੰਸੀ ਨੋਟਾਂ ਨਾਲ ਜੁੜੇ ਸਾਰੇ ਮਾਮਲਿਆਂ ਨੂੰ ਦੇਖਦਾ ਹੈ। ਸਿੱਕਿਆਂ ਨਾਲ ਸੰਬੰਧਿਤ ਕੰਮ ਕੇਂਦਰ ਸਰਕਾਰ ਖੁਦ ਦੇਖਦੀ ਹੈ। ਦੁਨੀਆ ਭਰ ਦੇ ਹੋਰ ਕੇਂਦਰੀ ਬੈਂਕਾਂ ਵਾਂਗ RBI ਨੂੰ ਮੁਦਰਾ ਨੋਟਾਂ ਦੀ ਰਚਨਾ ਜਾਂ ਡਿਜ਼ਾਈਨ ਨੂੰ ਬਦਲਣ ਦਾ ਅਧਿਕਾਰ ਹੈ। ਇੰਡੀਅਨ ਐਕਸਪ੍ਰੈਸ ਦੀ ਇੱਕ ਰਿਪੋਰਟ ਮੁਤਾਬਕ ਕਿਸੇ ਵੀ ਨੋਟ ਦੇ ਡਿਜ਼ਾਈਨ ਵਿੱਚ ਕਿਸੇ ਵੀ ਬਦਲਾਅ ਲਈ RBI ਦੇ ਕੇਂਦਰੀ ਬੋਰਡ ਅਤੇ ਕੇਂਦਰ ਸਰਕਾਰ ਦੋਵਾਂ ਦੀ ਮਨਜ਼ੂਰੀ ਦੀ ਲੋੜ ਹੁੰਦੀ ਹੈ, ਪਰ ਸਿੱਕੇ ਤੇ ਡਿਜ਼ਾਈਨ ਬਦਲਣ ਦਾ ਫੈਸਲਾ ਕੇਂਦਰ ਸਰਕਾਰ ਦੇ ਅਧਿਕਾਰ ਅਧੀਨ ਆਉਂਦਾ। ਭਾਰਤੀ ਰਿਜ਼ਰਵ ਬੈਂਕ ਐਕਟ 1934 ਦੀ ਧਾਰਾ 22 ਇਹ ਦੱਸਦੀ ਹੈ ਰਿਜ਼ਰਵ ਬੈਂਕ ਪਹਿਲਾਂ ਨੋਟਾਂ ਨੂੰ ਡਿਜ਼ਾਈਨ ਕਰਦਾ, ਫਿਰ ਇਹਨੂੰ RBI central board ਨੂੰ ਭੇਜਿਆ ਜਾਂਦਾ। ਇਸ ਤੋਂ ਬਾਅਦ ਡਿਜ਼ਾਈਨ ਨੂੰ ਅੰਤਮ ਮਨਜ਼ੂਰੀ ਲਈ ਕੇਂਦਰ ਸਰਕਾਰ ਦੇ ਕੋਲ ਭੇਜਿਆ ਜਾਂਦਾ। ਸਿੱਕਾ ਐਕਟ 2011 ਮੁਤਾਬਕ ਭਾਰਤ ਸਰਕਾਰ ਕੋਲ ਸਿੱਕਿਆਂ ਸੰਬੰਧੀ ਮੁਕੰਮਲ ਅਧਿਕਾਰ ਹੈ। ਭਾਰਤ ਸਰਕਾਰ ਸਿੱਕਿਆਂ ਦਾ ਡਿਜ਼ਾਈਨ ਅਤੇ ਨਿਰਮਾਣ ਕਰਦੀ ਹੈ, ਅੱਗੇ ਉਹਨਾਂ ਦੀ ਵੰਡ ਲਈ ਇਹ ਰਿਜ਼ਰਵ ਬੈਂਕ ਨੂੰ ਭੇਜਦੀ ਹੈ। ਨੋਟਾਂ ਔਰ ਸਿੱਕਿਆਂ ਦਾ ਪ੍ਰਬੰਧਨ ਰਿਜ਼ਰਵ ਬੈਂਕ 'ਚ ਮੁਦਰਾ ਪ੍ਰਬੰਧਨ ਵਿਭਾਗ ਵੱਲੋਂ ਕੀਤਾ ਜਾਂਦਾ। ਇਹ ਵਿਭਾਗ ਰਿਜ਼ਰਵ ਬੈਂਕ ਦੇ ਡਿਪਟੀ ਗਵਰਨਰ ਦੇ ਅਧਿਕਾਰ ਖੇਤਰ 'ਚ ਆਉਂਦਾ। ਤਾਂ ਵਰਤਮਾਨ ਵਿੱਚ ਟੀ ਰਵੀ ਸ਼ੰਕਰ ਇਸ ਵਿਭਾਗ ਦਾ ਮੁਖੀ ਹੈ। RBI ਦੀ ਵੈਬਸਾਈਟ ਦੇ ਮੁਤਾਬਕ ਮੁਦਰਾ ਪ੍ਰਬੰਧਨ ਵਿਭਾਗ ਕਰੰਸੀ ਨੋਟਾਂ ਤੇ ਸਿੱਕਿਆਂ ਦੇ ਪ੍ਰਬੰਧਨ ਤੇ ਧਿਆਨ ਕੇਂਦਰਿਤ ਕਰਦਾ ਹੈ। ਕਰੰਸੀ ਨੋਟਾਂ ਦਾ ਪ੍ਰਬੰਧਨ ਜਿਵੇਂ ਕਿ ਡਿਜ਼ਾਈਨ, ਛਪਾਈ ਤੇ ਕਰੰਸੀ ਨੋਟਾਂ ਦੀ ਸਮੇਂ ਸਿਰ ਸਪਲਾਈ ਅਤੇ ਕਰੰਸੀ ਨੋਟ ਜਾਰੀ ਕਰਨਾ ਤੇ ਸਿੱਕਿਆਂ ਦੀ ਵੰਡ ਵਿਭਾਗ ਵੱਲੋਂ ਕੀਤੀ ਜਾਂਦੀ ਹੈ। ਮੁਦਰਾ ਪ੍ਰਬੰਧਨ ਵਿਭਾਗ ਨੂੰ ਨਕਲੀ ਨੋਟਾਂ ਦੇ ਸਰਕੂਲੇਸ਼ਨ ਨੂੰ ਨਿਯੰਤਰਿਤ ਕਰਨ, ਨੋਟਾਂ ਤੇ ਸਿੱਕਿਆਂ ਦੇ ਆਦਾਨ ਪ੍ਰਦਾਨ ਕਰਨ ਦੀ ਸਹੂਲਤ ਅਤੇ ਜਨਤਾ ਲਈ ਕਰੰਸੀ ਚੈਸਟ ਅਤੇ ਗਾਹਕ ਸੇਵਾ ਦੀ ਉਪਲਬਧਤਾ, ਇਹਦੀ ਨਿਗਰਾਨੀ ਕਰਨ ਦਾ ਕੰਮ ਸੌਂਪਿਆ ਗਿਆ ਹੈ। ਸ਼ੁਰੂਆਤੀ ਦਿਨਾਂ 'ਚ ਭਾਰਤ ਦੇ ਸਿੱਕੇ ਨਿੱਕਲ ਦੇ ਬਣੇ ਹੁੰਦੇ ਸੀਗੇ। ਹਾਲ ਹੀ ਦੇ ਸਾਲਾਂ 'ਚ ਸਟੇਨਲੈਸ ਸਟੀਲ ਅਤੇ ਕੁਪਰੋ ਨਿਕਲ ਨੂੰ ਸ਼ਾਮਲ ਕੀਤਾ ਗਿਆ। ਜੂਨ 2011 ਵਿੱਚ 25 ਪੈਸੇ ਅਤੇ ਇਸ ਤੋਂ ਘੱਟ ਮੁੱਲ ਦੇ ਸਿੱਕੇ ਬੰਦ ਕਰ ਦਿੱਤੇ ਗਏ ਸਨ। ਇਸ ਸਮੇਂ ਬਾਜ਼ਾਰ 'ਚ ਸਿਰਫ 50 ਪੈਸੇ, 1 ਰੁਪਏ, 2 ਰੁਪਏ, 5 ਰੁਪਏ, 10 ਰੁਪਏ ਦੇ ਸਿੱਕੇ ਜਿਹੜੇ ਇਹ ਉਪਲਬਧ ਹੈ। RBI ਨੇ ਅਕਤੂਬਰ 1987 'ਚ ਪਹਿਲੀ ਵਾਰ 500 ਰੁਪਏ ਦੇ ਨੋਟ ਪੇਸ਼ ਕੀਤੇ। ਨਵੀਂ ਸੁਰੱਖਿਆ ਵਿਸ਼ੇਸ਼ਤਾਵਾਂ ਵਾਲੇ ਗਾਂਧੀ ਸੀਰੀਜ਼ ਦੇ ਨੋਟ 1996 ਵਿੱਚ ਛਾਪੇ ਗਏ ਸੀ। 9 ਅਕਤੂਬਰ 2000 ਨੂੰ 1000 ਰੁਪਏ ਦਾ ਨੋਟ ਛਾਪਿਆ ਗਿਆ। ਭਾਰਤੀ ਮੁਦਰਾ 'ਚ ਦੂਜਾ ਸਭ ਤੋਂ ਵੱਡਾ ਬਦਲਾਅ ਫਿਰ ਨਵੰਬਰ 2016 'ਚ ਹੋਇਆ ਸੀ। ਭਾਰਤੀ ਰਿਜ਼ਰਵ ਬੈਂਕ RBI ਦੀ ਡਿਪੋਜ਼ਿਟਰੀ ਨੂੰ ਕਰੰਸੀ ਚੈਸਟ ਵਜੋਂ ਜਾਣਿਆ ਜਾਂਦਾ। ਇਹ ਤੋਂ ਇਲਾਵਾ ਡਿਜ਼ਾਈਨ ਦੀ ਯੋਜਨਾਬੰਦੀ, ਖੋਜ, ਨੋਟਾਂ ਦੇ ਸਿੱਕਿਆਂ ਦੀ ਚੰਗੀ ਤਰ੍ਹਾਂ ਯੋਜਨਾਬੱਧ ਸਪਲਾਈ, ਰਿਜ਼ਰਵ ਬੈਂਕ ਦੇ ਨਿਯਮਾਂ ਦੇ ਮੁਤਾਬਕ ਖਰਾਬ ਹੋਏ ਨੋਟਾਂ ਨੂੰ ਵਾਪਸ ਲੈਣਾ ਤੇ ਨਿਪਟਾਰਾ ਕਰਨਾ ਵੀ ਇਸੇ ਮਹਿਕਮੇ ਦੇ ਅੰਡਰ ਆਉਂਦਾ। ਤਾਂ RBI ਦੀ ਵੈਬਸਾਈਟ ਦੇ ਮੁਤਾਬਕ ਬੈਂਕ ਨੋਟ 4 ਕਰੰਸੀ ਪ੍ਰੈਸਾਂ ਤੇ ਛਾਪੇ ਜਾਂਦੇ, ਜਿਨ੍ਹਾਂ ਭਾਰਤ ਵਿੱਚ ਮੁਦਰਾ ਪ੍ਰਿੰਟਿੰਗ ਨਾਸਿਕ, ਦੇਵਾਸ, ਮੱਧ ਪ੍ਰਦੇਸ਼, ਮੈਸੂਰ, ਕਰਨਾਟਕ ਤੇ ਸਲਬੋਨੀ, ਪੱਛਮੀ ਬੰਗਾਲ ਇਹਦੇ ਵਿੱਚ ਹੁੰਦੀ ਹੈ। ਟਕਸਾਲ ਬੰਬੇ, ਮਹਾਰਾਸ਼ਟਰਾ, ਅਲੀਪੁਰ, ਕੋਲਕਾਤਾ, ਸੈਫਾਬਾਦ, ਹੈਦਰਾਬਾਦ ਤੇ ਨੋਇਡਾ, ਉੱਤਰ ਪ੍ਰਦੇਸ਼ ਵਿੱਚ ਇਹ ਲੱਗੀਆਂ ਹੋਈਆਂ।
ਤਾਂ ਇਹਨਾਂ ਚੋਂ ਦੋ ਭਾਰਤ ਸਰਕਾਰ ਦੀ ਇਹਦੀ Corporation Security Printing and Minting Corporation of India Limited ਹੈ ਅਤੇ ਭਾਰਤੀ ਰਿਜ਼ਰਵ ਬੈਂਕ ਨੋਟ ਮੁਦਰਾਨ ਪ੍ਰਾਈਵੇਟ ਲਿਮਟਿਡ ਹੈ। ਤਾਂ SPMCIL ਦੀਆਂ ਮੁਦਰਾ ਪ੍ਰੈਸ ਨਾਸਿਕ ਅਤੇ ਦੇਵਾਸ 'ਚ ਹੈ ਤੇ BRBNMPL ਦੀਆਂ ਦੋ ਪ੍ਰੈਸਾਂ ਮੈਸੂਰ ਅਤੇ ਸਲਬੋਨੀ 'ਚ ਹੈ, ਜਿਹੜੀਆਂ ਇਹ ਛਾਪਦੀਆਂ। ਸਿੱਕੇ SMPCIL ਦੀ ਮਲਕੀਅਤ ਵਾਲੇ ਚਾਰ ਟਕਸਾਲਾਂ 'ਚ ਬਣਾਏ ਜਾਂਦੇ। ਇਹ ਟਕਸਾਲਾਂ ਬੰਬੇ, ਹੈਦਰਾਬਾਦ, ਕਲਕੱਤਾ ਅਤੇ ਨੋਇਡਾ 'ਚ ਹੈ। ਤਾਂ ਦੋਸਤੋ, ਭਾਰਤੀ ਕਰੰਸੀ ਦਾ ਇਤਿਹਾਸ ਹੈ ਜਿਹੜਾ, ਇਹ ਦੱਸਦੇ ਹੁਣ ਤੁਹਾਨੂੰ। ਤਾਂ ਫਿਲਹਾਲ ਭਾਰਤੀ ਕਰੰਸੀ ਨੋਟਾਂ ਦੇ ਇੱਕ ਪਾਸੇ ਮਹਾਤਮਾ ਗਾਂਧੀ ਦੀ ਫੋਟੋ ਲੱਗੀ ਹੋਈ ਹੈ, ਪਰ ਜੇਕਰ ਅਸੀਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਸਾਡੇ ਕਰੰਸੀ ਨੋਟਾਂ ਤੇ ਗਾਂਧੀ ਦੀ ਫੋਟੋ ਨਹੀਂ ਸੀ। ਹਾਂ, ਭਾਰਤ ਨੂੰ 1947 'ਚ ਆਜ਼ਾਦੀ ਮਿਲੀ ਸੀ, ਪਰ ਨਵੰਬਰ 1969 ਸੀ ਕਿ ਕਰੰਸੀ ਨੋਟਾਂ ਤੇ ਗਾਂਧੀ ਦੀ ਫੋਟੋ ਦਿਖਾਈ ਦਿੱਤੀ। ਤਾਂ ਦੇਸ਼ ਦੀ ਆਜ਼ਾਦੀ ਦੇ ਕੁਝ ਮਹੀਨਿਆਂ ਦੇ ਅੰਦਰ ਹੀ ਗਾਂਧੀ ਦੀ ਹੱਤਿਆ ਕਰ ਦਿੱਤੀ ਗਈ ਸੀ। ਇਸ ਦੌਰਾਨ ਆਜ਼ਾਦ ਭਾਰਤ ਦੇ ਨਵੇਂ ਨੋਟਾਂ ਨੂੰ ਡਿਜ਼ਾਈਨ ਕਰਨ ਦਾ ਕੰਮ ਸ਼ੁਰੂ ਹੋ ਚੁੱਕਾ ਸੀ। ਰਿਜ਼ਰਵ ਬੈਂਕ ਦੀ ਵੈਬਸਾਈਟ ਤੇ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਭਾਰਤ ਸਰਕਾਰ ਨੇ ਪਹਿਲੀ ਵਾਰ 1949 'ਚ 1 ਰੁਪਏ ਦੇ ਨੋਟ ਦਾ ਨਵਾਂ ਡਿਜ਼ਾਈਨ ਬਣਾਇਆ ਸੀ। ਉਸ ਸਮੇਂ ਮੰਨਿਆ ਜਾ ਰਿਹਾ ਸੀ ਕਿ ਬ੍ਰਿਟੇਨ ਦੇ ਰਾਜੇ ਦੀ ਫੋਟੋ ਦੀ ਜਗ੍ਹਾ ਮਹਾਤਮਾ ਗਾਂਧੀ ਦੀ ਫੋਟੋ ਲੱਗ ਜਾਏਗੀ, ਜੋ ਪਹਿਲਾਂ ਨੋਟ ਤੇ ਛਪੀ ਹੁੰਦੀ ਸੀ। ਇਸ ਅਨੁਸਾਰ ਇੱਕ ਡਿਜ਼ਾਈਨ ਵੀ ਬਣਾਇਆ ਗਿਆ ਸੀ, ਪਰ ਅੰਤ 'ਚ ਕਮੇਟੀ ਨੇ ਸਹਿਮਤੀ ਦਿੱਤੀ ਕਿ ਮਹਾਤਮਾ ਗਾਂਧੀ ਦੀ ਫੋਟੋ ਦੀ ਬਜਾਏ ਕਰੰਸੀ ਨੋਟ ਵਿੱਚ ਅਸ਼ੋਕਾ ਥੰਮ੍ਹ ਹੋਣਾ ਚਾਹੀਦਾ ਹੈ। 1950 'ਚ ਭਾਰਤੀ ਗਣਰਾਜ 'ਚ ਪਹਿਲੀ ਵਾਰ 2, 5, 10 ਤੇ 100 ਰੁਪਏ ਦੇ ਨੋਟ ਪੇਸ਼ ਕੀਤੇ ਗਏ ਸੀ। 2, 5 ਅਤੇ 100 ਰੁਪਏ ਦੇ ਨੋਟਾਂ ਦੇ ਡਿਜ਼ਾਈਨ ਬਹੁਤੇ ਵੱਖਰੇ ਨਹੀਂ ਸੀ, ਹਾਂ ਰੰਗ ਵੱਖਰੇ ਸਨ। 10 ਰੁਪਏ ਦੇ ਨੋਟ ਦੇ ਉਲਟੇ ਪਾਸੇ ਸਮੁੰਦਰੀ ਕਿਸ਼ਤੀ ਦੀ ਤਸਵੀਰ ਬਰਕਰਾਰ ਰੱਖੀ ਗਈ ਸੀ। 1953 'ਚ ਨਵੇਂ ਕਰੰਸੀ ਨੋਟਾਂ ਤੇ ਹਿੰਦੀ ਮੁੱਖ ਤੌਰ ਤੇ ਛਾਪੀ ਜਾਂਦੀ ਸੀ। ਰੁਪਈਏ ਦਾ ਬਹੁਵਚਨ ਰੂਪ ਕੀ ਹੋਵੇਗਾ, ਇਸ ਬਾਰੇ ਚਰਚਾ ਹੋਈ ਤੇ ਇਹ ਫੈਸਲਾ ਹੋਇਆ ਕਿ ਰੁਪਈਏ ਦਾ ਬਹੁਵਚਨ ਰੁਪਏ ਹੋਵੇਗਾ। 1000, 2000 ਅਤੇ 10,000 ਰੁਪਏ ਦੇ ਨੋਟ 1954 'ਚ ਮੁੜ ਛਾਪੇ ਗਏ ਸੀ। ਇਹਨਾਂ ਨੋਟਾਂ ਨੂੰ 1978 ਵਿੱਚ ਵਾਪਸ ਲੈ ਲਿਆ ਗਿਆ ਸੀ। ਯਾਨੀ 1978 ਵਿੱਚ 1000, 5000 ਅਤੇ 10,000 ਰੁਪਏ ਦੀ ਨੋਟਬੰਦੀ ਕੀਤੀ ਗਈ ਸੀ। ਤਾਂ ਦੋਸਤੋ, 2 ਤੇ 5 ਰੁਪਏ ਦੇ ਛੋਟੇ ਨੋਟਾਂ ਤੇ ਸ਼ੇਰ ਅਤੇ ਹਿਰਨ ਵਰਗੇ ਜਾਨਵਰਾਂ ਦੀਆਂ ਤਸਵੀਰਾਂ ਛਾਪੀਆਂ ਗਈਆਂ ਸੀ। ਪਰ 1975 ਦੇ ਵਿੱਚ 100 ਰੁਪਏ ਦੇ ਨੋਟ 'ਚ ਖੇਤੀ ਅਤੇ ਚਾਹ ਦੇ ਬਾਗਾਂ 'ਚੋਂ ਚਾਹ ਦੀਆਂ ਪੱਤੀਆਂ ਤੋੜੇ ਜਾਣ ਦੀਆਂ ਤਸਵੀਰਾਂ ਸਨ, ਯਾਨੀ ਕਿ ਟਰੈਕਟਰ ਦੀ ਫੋਟੋ ਹੁੰਦੀ ਸੀ ਜਿੱਕਣਾ ਹੈ ਨਾ, ਖੇਤੀ ਬਾਰੇ ਤੇ ਚਾਹ ਦੀਆਂ ਇਹ ਤਸਵੀਰਾਂ ਹੁੰਦੀਆਂ ਸੀ।
ਤਾਂ ਮਹਾਤਮਾ ਗਾਂਧੀ ਦੀ ਤਸਵੀਰ ਨੋਟਾਂ ਪਰ ਕਦੋਂ ਨਜ਼ਰ ਆਈ? 1969 'ਚ ਗਾਂਧੀ ਦੀ 100ਵੀਂ ਵਰ੍ਹੇਗੰਢ ਮੌਕੇ ਤੇ ਪਹਿਲੀ ਵਾਰ ਕਰੰਸੀ ਨੋਟ ਤੇ ਮਹਾਤਮਾ ਗਾਂਧੀ ਦੀ ਫੋਟੋ ਛਾਪੀ ਗਈ ਸੀ। ਇਹਦੇ 'ਚ ਗਾਂਧੀ ਬੈਠਾ ਸੀ ਤੇ ਪਿੱਛੇ ਸੇਵਾਗ੍ਰਾਮ ਆਸ਼ਰਮ ਸੀ। RBI ਨੇ ਸਭ ਤੋਂ ਪਹਿਲਾਂ 20 ਰੁਪਏ ਦਾ ਨੋਟ 1972 'ਚ ਜਾਰੀ ਕੀਤਾ ਤੇ 50 ਰੁਪਏ ਦਾ ਨੋਟ 3 ਸਾਲ ਬਾਅਦ 1975 'ਚ ਲਿਆਂਦਾ ਸੀ। ਨੋਟਾਂ ਦੀ ਇੱਕ ਨਵੀਂ ਲੜੀ 80 ਦੇ ਦਹਾਕੇ 'ਚ ਤਿਆਰ ਕੀਤੀ ਗਈ ਸੀ। ਪੁਰਾਣੀਆਂ ਫੋਟੋਆਂ ਨੂੰ ਮਿਟਾਇਆ ਗਿਆ ਤੇ ਨਵੀਆਂ ਫੋਟੋਆਂ ਨਾਲ ਬਦਲਿਆ ਗਿਆ। ਇਸ ਸਮੇਂ ਨੋਟਾਂ ਤੇ ਗਾਂਧੀ ਦੀ ਫੋਟੋ ਨਹੀਂ ਸੀ। 1 ਰੁਪਏ ਦੇ ਨੋਟ 'ਚ ਤੇਲ ਦਾ ਖੂਹ ਸੀ। 2 ਰੁਪਏ ਦੇ ਨੋਟ ਵਿੱਚ ਵਿਗਿਆਨ ਤੇ ਤਕਨਾਲੋਜੀ ਨਾਲ ਜੁੜੇ ਆਰੀਆ ਭੱਟ ਸੈਟੇਲਾਈਟ ਦੀ ਤਸਵੀਰ ਹੁੰਦੀ ਸੀ। 5 ਰੁਪਏ ਦੇ ਨੋਟ 'ਚ ਇੱਕ ਕਿਸਾਨ ਦੀ ਟਰੈਕਟਰ ਨਾਲ ਖੇਤ ਵਾਹੁਣ ਦੀ ਤਸਵੀਰ ਸੀ। ਉਸੇ ਸੈੱਟ 'ਚ 10 ਰੁਪਏ ਦੀ ਫੋਟੋ ਉੱਤੇ ਮੋਰ ਅਤੇ ਸ਼ਾਲੀਮਾਰ ਬਾਗ ਦੀਆਂ ਤਸਵੀਰਾਂ ਸਨ। 20 ਰੁਪਏ ਦੇ ਨੋਟ ਵਿੱਚ ਕੋਣਾਰਕ ਮੰਦਰ ਦੀ ਤਸਵੀਰ ਸੀ। 100 ਰੁਪਏ ਦੇ ਨੋਟ ਵਿੱਚ ਹੀਰਾਕੁੰਡ ਡੈਮ ਦੀ ਤਸਵੀਰ ਸੀਗੀ। ਤਾਂ ਦੋਸਤੋ, ਇਸ ਦੌਰਾਨ ਦੇਸ਼ ਦੀ ਆਰਥਿਕਤਾ ਤੇਜ਼ੀ ਨਾਲ ਫੈਲ ਰਹੀ ਸੀ ਤੇ ਲੋਕਾਂ ਦੀ ਖਰੀਦ ਸ਼ਕਤੀ ਵੱਧ ਰਹੀ ਸੀ। ਇਸ ਲਈ RBI ਨੇ ਅਕਤੂਬਰ 1987 ਦੇ ਵਿੱਚ ਪਹਿਲੀ ਵਾਰ 500 ਰੁਪਏ ਦੇ ਨੋਟ ਪੇਸ਼ ਕੀਤੇ। ਗਾਂਧੀ ਦੀ ਫੋਟੋ ਇੱਕ ਵਾਰ ਫੇਰ ਸਾਹਮਣੇ ਆਈ। ਗਾਂਧੀ ਦੀ ਫੋਟੋ ਸਾਹਮਣੇ ਵਾਲੇ ਪਾਸੇ ਲਗਾਈ ਗਈ ਸੀ, ਜਿਵੇਂ ਕਿ ਇਹ ਅਜੋਕੇ ਨੋਟਾਂ ਤੇ ਆ। ਇਹ ਤੋਂ ਇਲਾਵਾ ਅਸ਼ੋਕਾ ਥੰਮ ਵਾਟਰਮਾਰਕ ਵਿੱਚ ਸੀ। ਪਿਛਲੇ ਪਾਸੇ ਗਾਂਧੀ ਦੀ ਡਾਂਡੀ ਯਾਤਰਾ ਦੀ ਫੋਟੋ ਛਪੀ ਸੀ, ਉਹ ਡੰਡਾ ਜਿਹਾ ਲੈ ਕੇ ਤੁਰਦਾ ਜਦ। ਨਵੀਂ ਸੁਰੱਖਿਆ ਵਿਸ਼ੇਸ਼ਤਾਵਾਂ ਵਾਲੇ ਗਾਂਧੀ ਸੀਰੀਜ਼ ਦੇ ਨੋਟ 1996 'ਚ ਛਾਪੇ ਗਏ। ਇਹਨੇ ਵਾਟਰਮਾਰਕਸ ਨੂੰ ਵੀ ਬਦਲਿਆ ਇਸ ਤੇ। ਤਾਂ ਨੋਟਾਂ ਨੂੰ ਨੇਤਰਹੀਣ ਲੋਕਾਂ ਲਈ ਪਛਾਣਨਯੋਗ ਬਣਾਉਣ ਲਈ ਨਵੀਆਂ ਜਿਹੀਆਂ ਵਿਸ਼ੇਸ਼ਤਾਵਾਂ ਵੀ ਸ਼ਾਮਲ ਕੀਤੀਆਂ ਵੀ ਅੰਨ੍ਹੇ ਲੋਕ ਵੀ ਮਤਲਬ ਕਿ ਪਛਾਣ ਸਕਣ ਵੀ ਕਿੰਨੇ ਦਾ ਨੋਟ ਹੈ। ਪਰ ਸਾਹਮਣੇ ਮਹਾਤਮਾ ਗਾਂਧੀ ਦੀ ਫੋਟੋ ਇਹ ਕਾਇਮ ਰਹੀ। ਤਾਂ ਇਸੇ ਸੀਰੀਜ਼ ਵਿੱਚ ਅੱਗੇ ਜਾ ਕੇ 9 ਅਕਤੂਬਰ ਸਨ 2000 ਨੂੰ 1000 ਰੁਪਏ ਦਾ ਨੋਟ ਕੱਢਿਆ ਗਿਆ, ਛਾਪਿਆ ਗਿਆ ਜਾਣੀ। ਭਾਰਤੀ ਮੁਦਰਾ 'ਚ ਦੂਜਾ ਸਭ ਤੋਂ ਵੱਡਾ ਬਦਲਾਅ ਨਵੰਬਰ 2016 'ਚ ਆਇਆ। 8 ਨਵੰਬਰ 2016 ਨੂੰ ਗਾਂਧੀ ਲੜੀ ਦੇ ਸਾਰੇ 500 ਤੇ 1000 ਰੁਪਏ ਦੇ ਨੋਟਾਂ ਨੂੰ ਗੈਰ ਕਾਨੂੰਨੀ ਐਲਾਨ ਦਿੱਤਾ। ਇਹ ਤੋਂ ਬਾਅਦ ਮਹਾਤਮਾ ਗਾਂਧੀ ਨਵੀਂ ਸੀਰੀਜ਼ ਦੇ ਨਵੇਂ ਨੋਟ ਜਾਰੀ ਕੀਤੇ ਗਏ। ਤਾਂ ਇਸ ਵਿੱਚ ਨੋਟਾਂ ਦਾ ਆਕਾਰ ਵੀ ਬਦਲਿਆ ਗਿਆ। ਵੱਖ-ਵੱਖ ਰੰਗਾਂ ਦੀ ਵਰਤੋਂ ਕਰਕੇ ਇਹਨਾਂ ਨੂੰ ਛੋਟੇ ਕਰ ਦਿੱਤਾ ਗਿਆ ਸੀ। 2000 ਰੁਪਏ ਦਾ ਨਵਾਂ ਨੋਟ ਇਸੇ ਲੜੀ ਦਾ ਹੈ। ਇਸੇ ਦੌਰਾਨ 2015 ਦੇ ਵਿੱਚ 1 ਰੁਪਏ ਦਾ ਨਵਾਂ ਨੋਟ ਪੇਸ਼ ਕੀਤਾ ਗਿਆ, ਪਰ ਇਹ ਜ਼ਿਆਦਾ ਪ੍ਰਚਲਨ ਵਿੱਚ ਨਹੀਂ ਆਇਆ। ਇਸ ਸਮੇਂ 2 ਰੁਪਏ, 5 ਰੁਪਏ ਦੇ ਨੋਟਾਂ ਨੂੰ ਨਹੀਂ ਚਲਾਇਆ ਜਾ ਰਿਹਾ, ਪਰ ਇਸ ਮੁੱਲ ਦੇ ਪੁਰਾਣੇ ਨੋਟ ਅਜੇ ਵੀ ਪ੍ਰਚਲਨ ਵਿੱਚ ਜਾਇਜ਼ ਮੰਨੇ ਜਾਂਦੇ। ਭਾਰਤ ਵਿੱਚ ਸਿੱਕਿਆਂ ਦੀ ਵਰਤੋਂ ਲੰਬੇ ਸਮੇਂ ਤੋਂ ਕੀਤੀ ਜਾਂਦੀ ਰਹੀ ਹੈ, ਪਰ ਆਜ਼ਾਦ ਭਾਰਤ ਦਾ ਪਹਿਲਾ ਸਿੱਕਾ 15 ਅਗਸਤ 1950 ਨੂੰ ਜਾਰੀ ਕੀਤਾ ਗਿਆ ਸੀ। ਇੱਥੇ ਬਰਤਾਨੀਆ ਦੇ ਰਾਜੇ ਦੀ ਮੋਹਰ ਨੂੰ ਇੱਕ ਅਸ਼ੋਕ ਥੰਮ੍ਹ ਅਤੇ ਦੋ ਮੱਕੀ ਦੀਆਂ ਛੱਲੀਆਂ ਨਾਲ ਬਦਲ ਦਿੱਤਾ ਗਿਆ ਸੀ।
ਸ਼ੁਰੂਆਤੀ ਦਿਨਾਂ 'ਚ ਭਾਰਤ ਦੇ ਸਿੱਕੇ ਨਿੱਕਲ ਦੇ ਬਣੇ ਹੁੰਦੇ ਸੀ। ਸਮੇਂ ਦੇ ਨਾਲ ਇਹਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਆਏ। ਹਾਲ ਹੀ ਦੇ ਸਾਲਾਂ 'ਚ ਸਟੇਨਲੈਸ ਸਟੀਲ ਅਤੇ ਕੁਪਰੋ ਨਿਕਲ ਨੂੰ ਸ਼ਾਮਲ ਵੀ ਕੀਤਾ ਗਿਆ। ਜੂਨ 2011 ਵਿੱਚ 25 ਪੈਸੇ, ਇਸ ਤੋਂ ਘੱਟ ਮੁੱਲ ਦੇ ਸਿੱਕੇ ਬੰਦ ਕਰ ਦਿੱਤੇ ਗਏ ਸੀ। ਇਹ ਸਮੇਂ ਬਾਜ਼ਾਰ 'ਚ ਸਿਰਫ 50 ਪੈਸੇ, 1 ਰੁਪਈਏ, 2 ਰੁਪਈਏ, 5 ਰੁਪਏ ਤੇ 10 ਰੁਪਏ ਸਿੱਕੇ ਉਪਲਬਧ ਹੈ। ਤਾਂ ਦੋਸਤੋ, ਇਹ ਸੀਗੀ ਭਾਰਤੀ ਮੁਦਰਾ ਦੀ ਕਹਾਣੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਔਰ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ ਤਾਂ ਕਿ ਇੱਦਾਂ ਦੀਆਂ ਦਿਲਚਸਪ ਵੀਡੀਓ ਆਪਾਂ ਤੁਹਾਡੇ ਲਈ ਲਿਆਉਂਦੇ ਰਹੀਏ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।